ਬਿਲਕੁਲ ਜੀ, ਅੱਜ ਆਗਾਜ਼ ਹੋਣ ਜਾ ਰਿਹਾ ਬਿਲਗੇ ਦੀ ਜਿਹੜੀ ਨਗਰ ਪੰਚਾਇਤ ਦੀ ਇਲੈਕਸ਼ਨ ਦੇ ਵਿੱਚ ਅਸੀਂ ਪੇਪਰ ਦਾਖਲ ਕਰਨ ਆਏ ਹਾਂ। ਸਾਰੇ ਕੈਂਡੀਡੇਟਸ ਬੜੀ ਸੋਚ ਸਮਝ ਕੇ ਔਰ ਜਿਹੜੀ ਸੇਵਾ ਦੇ ਭਾਵਨਾ ਵਾਲੇ ਕੈਂਡੀਡੇਟ ਆ, ਉਹ ਚੁਣੇ ਗਏ ਆ, ਸਮਾਂ ਲਾ ਕੇ ਚੁਣੇ ਗਏ ਆ ਔਰ ਚੁਣਿੰਦਾ ਘਰਾਂ ਦੇ ਵਿੱਚੋਂ ਜਿਹੜੇ ਕੈਂਡੀਡੇਟ ਲਏ ਗਏ, ਜਿਹੜੇ ਬਿਲਗੇ ਨੂੰ ਸਮਰਪਿਤ ਹੋਣ ਕੱਲ੍ਹ ਨੂੰ। ਔਰ ਜਿਵੇਂ ਦਾ ਪਹਿਲਾਂ ਦਾ ਇੱਥੇ ਰੌਂ ਰਿਹਾ ਹਮੇਸ਼ਾ ਕਿ ਤਾਨਾਸ਼ਾਹੀ, ਧਨਾਢਾਂ ਦਾ, ਉੱਚੇ ਘਰਾਂ ਵਾਲਿਆਂ ਦਾ, ਉੱਚੇ ਮਹਿਲਾਂ ਮਨਾਰਿਆਂ ਵਾਲਿਆਂ ਦਾ ਰਾਜ ਰਿਹਾ ਬਿਲਗੇ ਦੇ ਵਿੱਚ, ਜਿਹਨੇ ਬਿਲਗੇ ਨੂੰ ਬਹੁਤ ਪਿੱਛੇ ਪਾ ਦਿੱਤਾ। ਬਹੁਤ ਪਿੱਛੇ ਕਹਿਣ ਦਾ ਮਤਲਬ ਕਿ ਤੁਸੀਂ 20-25 ਸਾਲ ਜਿਹੜੇ ਹੈਗੇ ਆ, ਤੁਸੀਂ ਨੂਰਮਹਿਲ, ਤਹਿਸੀਲ ਫਿਲੌਰ ਨਾਲੋਂ, ਸਾਰੇ ਨਾਲੋਂ ਪਿੱਛੇ ਰਹਿ ਗਏ ਆ। ਉਹਦੇ ਖਿਲਾਫ ਅੱਜ ਇੱਕ ਜੰਗ ਸ਼ੁਰੂ ਹੋਣ ਜਾ ਰਹੀ ਹੈ। ਇਹ ਜੰਗ ਜਿਹੜੀ ਆ, ਇਹ ਤਾਨਾਸ਼ਾਹੀ ਦੇ ਖਿਲਾਫ ਜੰਗ ਆ। ਇਹ ਜੰਗ ਜਿਹੜੀ ਆ, ਤਖਤੋ ਤਾਜ ਲੈ ਕੇ ਉਹਨਾਂ ਦਾ ਆਨੰਦ ਮਾਣਨ ਵਾਲਿਆਂ ਦੇ ਖਿਲਾਫ ਸੇਵਾ ਭਾਵਨਾ ਵਾਲੇ ਕੈਂਡੀਡੇਟ, ਸੇਵਾ ਭਾਵਨਾ ਵਾਲੇ ਲੋਕ, ਸੇਵਾ ਭਾਵਨਾ ਦੇ ਨਾਲ ਕੰਮ ਕਰਨ ਵਾਲੇ, ਬਿਲਗੇ ਨੂੰ ਸਮਰਪਿਤ ਲੋਕਾਂ ਦੀ ਇੱਕ ਟੀਮ ਤਿਆਰ ਕੀਤੀ ਗਈ ਹੈ, ਜਿਹੜੀ ਬਿਲਗੇ ਦੇ ਵਿੱਚ ਇਲੈਕਸ਼ਨ ਲੜੂਗੀ। ਮੈਂ ਜਦੋਂ ਤੋਂ ਬਿਲਗੇ ਦੇ ਵਿੱਚ ਕਦਮ ਰੱਖਿਆ, ਬਹੁਤ ਤਕਲੀਫ ਹੋ ਰਹੀ ਸੀ, ਬਹੁਤ ਮਹਿਸੂਸ ਹੋ ਰਿਹਾ ਸੀ ਕਿ ਕਿਹੋ ਜਿਹੀ ਧਰਤੀ ਇਹ, ਜਿਹਦਾ ਇੱਕ ਇੱਕ ਇੰਚ ਪਵਿੱਤਰ ਧਰਤੀ ਦਾ, ਪੰਜਵੇਂ ਪਾਤਸ਼ਾਹ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਫਿਰ ਇੱਥੇ ਇੰਨੇ ਵੱਡੇ ਤਾਦਾਦ ਦੇ ਵਿੱਚ, ਇੱਕ ਛੋਟੇ ਜਿਹੇ ਨਗਰ ਦੇ ਵਿੱਚ ਇੰਨੀ ਵੱਡੀ ਤਾਦਾਦ ਦੇ ਵਿੱਚ ਫਰੀਡਮ ਫਾਈਟਰ ਹੋਏ ਨੇ ਔਰ ਫਰੀਡਮ ਫਾਈਟਰਸ ਦੇ ਘਰਾਂ ਦੇ ਵਿੱਚੋਂ ਇੱਕ ਵੀ ਬੰਦਾ ਅੱਜ ਤੱਕ ਅੱਗੇ ਨਹੀਂ ਆਇਆ ਸੇਵਾ ਦੇ ਲਈ, ਜਾਂ ਉਹਨਾਂ ਨੂੰ ਲੈ ਕੇ ਨਹੀਂ ਆਂਦਾ ਗਿਆ, ਜਾਂ ਆਇਆ ਨਹੀਂ ਗਿਆ, ਜਾਂ ਉਹਨਾਂ ਦੇ ਮਨ ਦੇ ਵਿੱਚ ਕੀ ਸੀ ਕਿ ਕਿਹੋ ਜਿਹੇ ਲੋਕ ਇੱਥੇ ਰਾਜ ਕਰਦੇ ਆ ਕਿ ਉਹਨਾਂ ਦਾ ਇਹਨਾਂ ਦੇ ਨਾਲ ਖੜ੍ਹੇ ਹੋਣਾ ਵੀ ਬਣਦਾ ਕਿ ਨਹੀਂ। ਮੈਨੂੰ ਐਂ ਲੱਗਦਾ ਕਿ ਉਹ ਆਪਣੇ ਆਪ ਦੀ ਤੋਹੀਨ ਸਮਝਦੇ ਹੋਣਗੇ ਕਿ ਅਸੀਂ ਕਿਹਨਾਂ ਲੋਕਾਂ ਦੇ ਨਾਲ ਜਾ ਕੇ ਰਲੀਏ ਤੇ ਕਿਹਨਾਂ ਦੇ ਨਾਲ ਕੰਮ ਕਰੀਏ। ਸੋ ਆਪੋ ਆਪਣੇ ਘਰੀਂ ਬੈਠ ਗਏ। ਮੈਨੂੰ ਪਿਛਲੇ 3 ਸਾਲਾਂ ਦੇ ਵਿੱਚ ਇੱਕ ਇਨਸਾਨ 78 ਬੰਦਿਆਂ ਦੇ ਵਿੱਚੋਂ, 78 ਫਰੀਡਮ ਫਾਈਟਰਾਂ ਦੇ ਵਿੱਚੋਂ ਇੱਕ ਵੀ ਬੰਦਾ ਸਰਗਰਮ ਰਾਜਨੀਤੀ ਦੇ ਵਿੱਚ ਨਜ਼ਰ ਨਹੀਂ ਆਇਆ। ਉਹਦੇ ਕਾਰਨ ਕੀ ਰਹੇ? ਜਿਨ੍ਹਾਂ ਦੇ ਘਰਾਂ ਨੇ ਸ਼ਹੀਦੀਆਂ ਪਾਈਆਂ, ਜਿਨ੍ਹਾਂ ਨੇ ਸਟਰਗਲ ਕੀਤੀ, ਜਿਨ੍ਹਾਂ ਲੋਕਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਹਿੱਸਾ ਲਿਆ, ਉਹਨਾਂ ਦੇ ਪਰਿਵਾਰ ਪਿੱਛੇ ਕਿਉਂ ਰਹਿ ਗਏ? ਬਹੁਤ ਸਾਰੇ ਕਾਰਨ ਰਹੇ ਹੋਣਗੇ। ਮੈਂ ਵੱਡਾ ਕਾਰਨ ਮੰਨਦੀ ਹਾਂ ਕਿ ਉਹ ਜਿਹੋ ਜਿਹੀ ਇੱਥੇ ਤਾਣਾ ਬਾਣਾ ਬੁਣਿਆ ਹੋਇਆ ਬਿਲਗੇ ਦੇ ਵਿੱਚ, ਜਿੱਥੇ ਇੱਥੇ ਸਿਰਫ ਆਪੋ ਧਾਪ ਦੀ ਰਾਜਨੀਤੀ ਆ, ਇੱਥੇ ਸਿਰਫ ਮੈਂ ਦੀ ਰਾਜਨੀਤੀ ਆ, ਇੱਥੇ ਸਿਰਫ ਕਲਗੀਆਂ ਦੀ ਰਾਜਨੀਤੀ ਆ, ਇੱਥੇ ਸਿਰਫ ਤੇ ਸਿਰਫ ਆਪਣੇ ਸਵਾਰਥਾਂ ਦੀ ਰਾਜਨੀਤੀ ਰਹੀ ਹੈ ਹੁਣ ਤੱਕ। ਔਰ ਉਹ ਤੋਂ ਉੱਪਰ ਉੱਠ ਕੇ ਜਿਹੜਾ ਅਸੀਂ ਇੱਥੇ ਦੀ ਬਿਲਗੇ ਦੀ ਤਰੱਕੀ, ਤਰੱਕੀ ਅਸੀਂ ਕਿਹਨੂੰ ਮੰਨਦੇ ਹਾਂ? ਤਰੱਕੀ ਅਸੀਂ ਇੱਥੋਂ ਦੇ ਹੈਲਥ ਸਿਸਟਮ ਨੂੰ ਮੰਨਦੇ ਹਾਂ, ਤਰੱਕੀ ਅਸੀਂ ਐਜੂਕੇਸ਼ਨ ਸਿਸਟਮ ਨੂੰ ਮੰਨਦੇ ਹਾਂ, ਤਰੱਕੀ ਅਸੀਂ ਲੋਕਾਂ ਦੇ ਘਰਾਂ ਦੇ ਵਿੱਚ 2-2 ਫੁੱਟ ਪਾਣੀ ਨਹੀਂ ਹਟਾ ਸਕੇ ਇਹ ਬੰਦੇ 77 ਸਾਲਾਂ ਦੇ ਵਿੱਚ, ਛੱਪੜ ਨਹੀਂ ਸਾਂਭੇ ਗਏ ਜਿਹੜੇ ਅਸੀਂ ਹੁਣ ਆ ਕੇ ਸਾਂਭੇ ਆ। ਬਿਲਗੇ ਦੀ ਤਰੱਕੀ ਰੁਕ ਗਈ, 25-30 ਸਾਲਾਂ ਤੋਂ ਲਾਰਾ ਲਾਇਆ ਜਾ, ਰਿੰਗ ਰੋਡ ਦਾ ਕੰਮ ਨਹੀਂ ਕਰ ਸਕੇ ਜਿਹੜਾ ਸੀ ਸਾਡਾ ਤਕਰੀਬਨ ਸਾਰਾ ਪਾਸ ਹੋ ਗਿਆ, ਆਉਣ ਵਾਲੇ ਦਿਨਾਂ 'ਚ ਅਸੀਂ ਸਟਾਰਟ ਕਰਵਾਵਾਂਗੇ। ਸੀਵਰ ਸਿਸਟਮ ਜਿਹੜਾ ਇਸ ਇਤਿਹਾਸਕ ਨਗਰ ਦੇ ਵਿੱਚ ਹੁਣ ਤੱਕ ਹੋ ਜਾਣਾ ਚਾਹੀਦਾ ਸੀ, ਨਹੀਂ ਹੋਇਆ, ਆਪਾਂ ਉਹ ਕਰ ਰਹੇ ਹਾਂ। ਸਾਡੇ ਹੋਰ ਬਹੁਤ ਸਾਰੇ ਮਨੋਰਥ ਨੇ, ਅਸੀਂ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨਾ ਚਾਹੁੰਦੇ ਹਾਂ। ਤੁਸੀਂ ਦੇਖੋਗੇ ਕੱਲ੍ਹ ਨੂੰ ਕਿ ਜਦੋਂ ਇਹ ਜਿੱਤ ਕੇ ਕੈਂਡੀਡੇਟ ਸਾਰੇ ਆਉਣਗੇ, ਕਿਹੋ ਜਿਹਾ ਮੰਜ਼ਰ ਹੋਏਗਾ ਬਿਲਗੇ ਦਾ, ਕਿਹੋ ਜਿਹੇ ਲੋਕ ਹੋਣਗੇ ਜਿਹੜੇ ਇਸ ਬਿਲਗੇ ਨੂੰ ਚਲਾਉਣਗੇ। ਅਸੀਂ ਮੈਂ ਦੀ ਰਾਜਨੀਤੀ ਨਹੀਂ ਕਰਨੀ, ਅਸੀਂ ਸਵਾਰਥਾਂ ਦੀ ਰਾਜਨੀਤੀ ਨਹੀਂ ਕਰਨੀ, ਅਸੀਂ ਸਿਰਫ ਤੇ ਸਿਰਫ ਬਿਲਗੇ ਦੇ ਇੱਕ ਇੱਕ ਇਨਸਾਨ ਦੀ ਭਲਾਈ ਵਾਸਤੇ, ਉਹਨਾਂ ਦੇ ਬੱਚਿਆਂ ਦੀ ਭਲਾਈ ਵਾਸਤੇ, ਨਸ਼ੇ ਦੇ ਖਾਤਮੇ ਵਾਸਤੇ, ਨਗਰ ਨੂੰ ਸੋਹਣਾ ਬਣਾਉਣ ਵਾਸਤੇ, ਨਗਰ ਦੀ ਹਰ ਇੱਕ ਤਰ੍ਹਾਂ ਦੀ ਤਰੱਕੀ। ਲਾਇਬ੍ਰੇਰੀ ਬਣ ਰਹੀ ਆ, ਤੁਸੀਂ ਦੇਖਦੇ ਹੋਣੇ ਆ। ਕਦੀ ਅੱਜ ਤੱਕ ਕਿਸੇ ਨੇ ਸੋਚਿਆ ਸੀ ਕਿ ਇਸ ਨਗਰ ਦੇ ਵਿੱਚ ਰਾਜਨੀਤੀ ਕਿਹੋ ਜਿਹੀ ਚੱਲਦੀ ਹੈ, ਇੱਥੇ ਲਾਇਬ੍ਰੇਰੀ ਹੋਣੀ ਚਾਹੀਦੀ ਆ? ਲਾਇਬ੍ਰੇਰੀ ਤਿਆਰ ਹੋ ਰਹੀ ਆ, ਬਣ ਰਹੀ ਆ। ਬਹੁਤ ਸਾਰੀਆਂ ਹੋਰ ਐਸੀਆਂ ਚੀਜ਼ਾਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਆਪਾਂ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਸਾਹਮਣੇ ਲੈ ਕੇ ਆਵਾਂਗੇ। ਅੱਜ ਮੇਰਾ ਤੁਹਾਨੂੰ ਸਭ ਨੂੰ ਇੱਥੇ ਸਾਡੇ ਜਿੰਨੇ ਕੈਂਡੀਡੇਟ, 13 ਕੈਂਡੀਡੇਟ ਅਸੀਂ ਉਤਾਰੇ ਆ ਮੈਦਾਨ ਦੇ ਵਿੱਚ, ਸਭ ਨੂੰ ਭਰਪੂਰ ਸਾਥ ਦੇਣ ਵਾਸਤੇ ਮੈਂ ਸਾਰੇ ਨਗਰ ਬਿਲਗੇ ਨੂੰ ਅਪੀਲ ਵੀ ਕਰਦੀ ਹਾਂ ਔਰ ਨਾਲ ਦੀ ਨਾਲ ਇੱਕ ਨਵੀਂ ਰਾਜਨੀਤੀ ਬਿਲਗੇ ਦੇ ਵਿੱਚ ਸ਼ੁਰੂ ਕਰਨ ਵਾਸਤੇ ਸਭ ਦੇ ਸਾਥ ਦੀ ਲੋੜ ਆ ਔਰ ਤੁਸੀਂ ਸਾਰੇ ਇਹਨਾਂ ਨੂੰ ਆਪਣਾ ਆਸ਼ੀਰਵਾਦ ਦਿਓ, ਸਭ ਨੂੰ ਮੁਬਾਰਕਬਾਦ ਦਿਓ। ਇਹ ਚੜ੍ਹਦੀ ਕਲਾ ਦੇ ਵਿੱਚ ਹੋ ਕੇ ਆਪਣਾ ਕੰਮ ਕਰਨ ਤੇ ਆਉਣ ਵਾਲਾ ਸਮਾਂ ਬਿਲਗੇ ਵਾਸਤੇ ਇਤਿਹਾਸਕ ਸਾਬਤ ਹੋਵੇ। ਧੰਨਵਾਦ ਜੀ। ਆਓ, ਸਾਡਾ ਕੈਂਡੀਡੇਟ ਅੱਗੇ ਕਰ।
ਅੱਜ ਤੁਸੀਂ ਕਾਗਜ਼ ਦਾਖਲ ਕਰ ਲਏ। ਲਓ ਜੀ, ਲਓ। ਹਾਂਜੀ, ਸੰਤੋਖ ਸਿੰਘ ਜੀ, ਪਿਛਲੇ 20-25 ਸਾਲ ਤੋਂ ਤੁਸੀਂ ਇੱਥੇ ਰਾਜਨੀਤੀ ਵਿੱਚੋਂ, ਅੱਜ ਮੌਕਾ ਮਿਲ ਰਿਹਾ ਆਪਣੇ ਨਵੀਂ ਕਮੇਟੀ ਦੀ ਚੋਣ ਲਈ ਕਾਗਜ਼ ਦਾਖਲ ਕਰਨੇ ਆਏ ਹੋ, ਕੀ ਕਹਿਣਾ ਚਾਹੁੰਦੇ ਆ ਲੋਕਾਂ ਨੂੰ ਬਿਲਗੇ ਦੇ?
ਦੇਖੋ, ਅਸੀਂ ਲਗਭਗ ਜਿਹੜੇ ਸਾਡੇ ਵਿਚਾਰ ਮਿਲਦੇ ਸੀ, ਜਿਹੜੇ ਪਿੰਡ ਨੂੰ ਪ੍ਰੋਗਰੈਸ ਲੀਹਾਂ ਤੇ ਲਿਜਾਣਾ ਚਾਹੁੰਦੇ ਲੋਕ, ਅਸੀਂ ਮਿਲ ਕੇ ਇੱਕ ਬਹੁਤ ਵਧੀਆ ਟੀਮ ਜਿਹੜੀ ਆ ਉਹ ਉਤਾਰੀ ਆ ਮੈਦਾਨ ਦੇ ਵਿੱਚ। ਦੂਜੀ ਗੱਲ, ਮੈਡਮ ਹੁਣੀ ਜਿਹੜੀ ਅਸੀਂ ਬਿਲਗਾ ਇਨੋਵੇਟਿਵ ਕਮੇਟੀ ਪਹਿਲਾਂ ਬਣਾਈ ਸੀ, ਉਹਦੇ ਵਿੱਚ ਇੱਕ ਪ੍ਰਪੋਜ਼ਲ ਲਿਆਂਦੀ ਸੀ ਵੀ ਕੋਸ਼ਿਸ਼ ਕਰੀਏ ਬਿਲਗੇ ਦੇ ਵਿੱਚ ਸਰਬਸੰਮਤੀ ਦੇ ਨਾਲ ਕਮੇਟੀ ਚੁਣੀ ਜਾਵੇ। ਅਸੀਂ ਲਗਭਗ ਕੋਸ਼ਿਸ਼ ਵੀ ਕੀਤੀ, ਪਰ ਜਿਹੜੇ ਲੋਕ ਅੱਜ ਵੀ ਇੱਥੇ ਕਮੇਟੀ ਤੇ ਬੇਅਸੂਲੇ ਗੱਠਜੋੜ ਕਰਕੇ ਕਬਜ਼ਾ ਕਰਨਾ ਚਾਹੁੰਦੇ ਆ, ਉਹ ਸਾਰੀਆਂ ਧਿਰਾਂ ਤਿਆਰ ਸੀ ਉਹਦੇ ਦੂਜੇ ਲਈ, ਸਹਿਮਤੀ ਲਈ, ਵੀ ਸਹਿਮਤੀ ਨਾਲ ਕਮੇਟੀ ਬਣ ਜਾਵੇ, ਪਰ ਉਦਣ ਉਹ ਵੀ ਵਿੱਚੋਂ ਮੀਟਿੰਗ ਕਰਕੇ ਉਹ ਭੱਜੇ ਆ। ਅੱਜ ਵੀ ਤੁਸੀਂ ਇਹ ਦੇਖੋ ਵੀ ਜਿਹੜਾ ਅਕਾਲੀ ਦਲ ਕਹਿੰਦਾ ਵੀ ਸਾਡਾ ਪੁਰਾਣਾ ਵਿਰਸਾ ਬੜਾ ਲੜਾਕਾ ਹੈ ਮਜ਼ਦੂਰਾਂ ਤੇ ਕਿਸਾਨਾਂ ਲਈ, ਅੱਜ ਪਿੰਡ ਦੇ ਉਹਨਾਂ ਦੇ ਲੀਡਰਾਂ ਨੇ ਉਸੇ ਅਕਾਲੀ ਦਲ ਨੂੰ ਕਾਂਗਰਸ ਦੇ ਪੈਰਾਂ 'ਚ ਜਾ ਕੇ ਬਿਠਾਲ ਦਿੱਤਾ। ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਵੇਲੇ ਬਹੁਤ ਵੱਡਾ ਮੌਕਾ, ਜਦੋਂ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਵੀ ਬਿਲਗੇ ਨੂੰ ਕਾਫੀ ਪਹਿਲਾਂ ਸੀਵਰੇਜ ਦੀਆਂ ਗ੍ਰਾਂਟਾਂ ਜਾਂ ਹੋਰ ਗ੍ਰਾਂਟਾਂ ਵੀ ਆਈਆਂ ਬਿਲਗੇ ਦੀਆਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਹ ਮੌਕਾ। ਤੇ ਨਾਲ ਅਸੀਂ ਇਹ ਕਹਿਣਾ ਚਾਹੁੰਦੇ ਵੀ ਜਿਹੜੇ 13 ਦੇ 13 ਉਮੀਦਵਾਰ ਅਸੀਂ ਉਤਾਰੇ ਆ, ਕਿਸੇ ਇੱਕ ਤੇ ਵੀ ਉਂਗਲ ਨਹੀਂ ਉੱਠ ਸਕਦੀ। ਅੱਜ ਫੇਰ ਇੱਕ ਬੇਨਤੀ ਆ ਸਾਡੀ ਆਮ ਲੋਕਾਂ ਨੂੰ ਬਈ ਰਾਜਨੀਤੀ ਜਿਹੜੀ ਚੱਲ ਰਹੀ ਬਿਲਗੇ ਦੇ ਵਿੱਚ, ਉਹ ਤੋਂ ਥੋੜਾ ਜਿਹਾ ਵੱਖਰਾ ਹੋ ਕੇ ਆਪਾਂ ਜਿਹੜੇ ਇਹ 13 ਉਮੀਦਵਾਰ ਉਤਾਰੇ ਆ, ਅਸੀਂ ਇਹ ਪਰਖੇ ਹੋਏ ਉਮੀਦਵਾਰ ਆ, ਕੋਈ ਇਦਾਂ ਦੀ ਨਹੀਂ ਗੱਲ, ਆਮ ਘਰਾਂ ਦੇ ਵਿੱਚੋਂ ਆ। ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਆ ਵੀ ਬਾਕੀ ਜਿਹੜੀ ਆ ਗੰਦੀ ਰਾਜਨੀਤੀ ਨੂੰ ਛੱਡ ਕੇ ਅਸੀਂ ਬੇਨਤੀ ਕਰਦੇ ਹਾਂ ਇਹਨਾਂ 13 ਦੇ 13 ਉਮੀਦਵਾਰਾਂ ਨੂੰ ਵੋਟ ਪਾ ਕੇ ਜਿਤਾਈਏ, ਤਾਂ ਕਿ ਜਿਹੜਾ ਆਪਾਂ ਪਿੰਡ ਆ, ਜੋ ਆਪਾਂ ਚਾਹੁੰਦੇ ਆ, ਬਾਬੇ ਗੱਲ ਕੀਤੀ ਮੈਡਮ ਹੁਣਾਂ ਨੇ ਵੀ ਦੇਸ਼ ਭਗਤਾਂ ਦੀ ਸੋਚ ਨੂੰ, ਇਹ ਦੇਸ਼ ਭਗਤਾਂ ਦੀ ਸੋਚ ਨੂੰ ਤਦ ਹੀ ਅੱਗੇ ਲਿਜਾਇਆ ਜਾ ਸਕਦਾ। ਇਹ ਜਿਹੜੇ 13 ਦੇ 13 ਉਮੀਦਵਾਰ ਆ, ਅਸੀਂ ਅੱਜ ਵੀ ਦਾਅਵਾ ਕਰਦੇ ਆ ਵੀ ਇਹਦੇ ਵਿੱਚ ਇਹ ਤਕਰੀਬਨ ਕੋਈ ਇਹਦੇ ਵਿੱਚ ਪੋਲੀਟੀਕਲ ਇਦਾਂ ਦਾ ਹੈ ਨਹੀਂ, ਉਹ ਲੋਕ ਆ ਜਿਹੜੇ ਦਿਨ ਰਾਤ ਲੋਕਾਂ ਲਈ ਤੁਰੇ ਫਿਰਦੇ ਆ। ਦੁਬਾਰਾ ਫੇਰ ਬੇਨਤੀ ਆ ਸਾਰੇ ਪਿੰਡ ਦੇ ਲੋਕਾਂ ਨੂੰ ਵੀ ਇਸ ਮਤਭੇਦ ਭੁਲਾ ਕੇ ਸਾਰੇ ਇਹਨਾਂ 13 ਦੇ 13 ਉਮੀਦਵਾਰਾਂ ਨੂੰ ਕਾਮਯਾਬ ਕਰੋ। ਧੰਨਵਾਦ ਜੀ।